ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਸਵੇਰੇ ਉੱਠਦਿਆਂ ਸਾਰ ਹੀ ਮੰਜੇ ਤੋਂ ਪੈਰ ਹੇਠਾਂ ਲਗਾਉਂਦੇ ਸਾਰ ਹੀ ਇਹ ਇੱਕ ਸ਼ਬਦ ਬੋਲ ਦਿਓ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਇੱਕ ਸ਼ਬਦ ਦੱਸਾਂਗੇ। ਸ਼ਬਦ ਦੱਸਣ ਤੋਂ ਪਹਿਲਾਂ ਸੰਗਤ ਜੀ, ਆਪਾਂ ਤੁਹਾਡੇ ਨਾਲ ਗੁਰੂ ਬਾਰੇ ਤੇ ਗੁਰੂ ਦੇ ਭਰੋਸੇ ਬਾਰੇ ਗੱਲ ਕਰਾਂਗੇ। ਜੇ ਸਾਡਾ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਪੱਕਾ ਹੋਵੇ ਤਾਂ ਸਾਨੂੰ ਸਭ ਕੁਝ ਮਿਲ ਜਾਣਾ ਹੈ। ਭਰੋਸਾ ਪੱਕਾ ਹੋਣਾ ਚਾਹੀਦਾ ਹੈ। ਇੱਕ ਨਿੱਕੇ ਜਿਹੇ ਬੱਚੇ ਦੀ ਬੜੀ ਸੋਹਣੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਮਹਾਂਪੁਰਖਾਂ ਨੇ ਸਾਨੂੰ ਸਮਝਾਈ ਹੋਈ ਜੁਗਤ ਹੈ, ਸਮਝਾਈ ਹੋਈ ਗੱਲ ਹੈ ਜੋ ਸਾਡੇ ਨਾਲ ਸਾਂਝੀ ਕੀਤੀ ਹੈ। ਸ਼ਾਇਦ ਤੁਸੀਂ ਅੱਗੇ ਵੀ ਇਸ ਨੂੰ ਸੁਣਿਆ ਹੋਵੇਗਾ ਕਿ ਜਦ ਇੱਕ ਛੋਟਾ ਬੱਚਾ ਦਾਦਾ ਜੀ ਦੇ ਨਾਲ ਦੁਕਾਨ ਤੇ ਗਿਆ ਤਾਂ ਦਾਦਾ ਜੀ ਤਾਂ ਕੁਝ ਖਰੀਦਣ ਦੇ ਲਈ, ਸਮਾਨ ਵਗੈਰਾ ਲੈਣ ਦੇ ਲਈ ਹੋਰ ਦੁਕਾਨ ਤੇ ਚਲੇ ਗਏ ਤੇ ਜਿਹੜਾ ਬੱਚਾ ਸੀ ਉਸ ਦੁਕਾਨਦਾਰ ਨੇ ਟੌਫੀਆਂ ਵਾਲਾ ਡੱਬਾ ਅੱਗੇ ਕਰ ਦਿੱਤਾ ਕਿ ਲੈ ਬੱਚੇ, ਜਿੰਨੀਆਂ ਮਰਜ਼ੀ ਟੌਫੀਆਂ ਕੱਢ ਲੈ। ਪਰ ਬੱਚਾ ਨਾ ਮੰਨਿਆ, ਉਸਨੇ ਇੱਕ ਵੀ ਟੌਫੀ ਨਹੀਂ ਕੱਢੀ। ਦੁਕਾਨਦਾਰ ਨੇ ਵਾਰ-ਵਾਰ ਉਸ ਬੱਚੇ ਨੂੰ ਜ਼ੋਰ ਪਾਇਆ ਕਿ ਤੂੰ ਫਿਕਰ ਨਾ ਕਰ, ਮੈਂ ਆਪੇ ਤੇਰੇ ਦਾਦਾ ਜੀ ਤੋਂ ਪੈਸੇ ਲੈ ਲੈਣੇ ਹਨ ਤੇ ਇਹ ਟੌਫੀਆਂ ਤੂੰ ਜਿੰਨੀਆਂ ਮਰਜ਼ੀ ਕੱਢ ਲੈ। ਪਰ ਬੱਚਾ ਜਿਹੜਾ ਸੀ ਉਸਨੇ ਜਿਵੇਂ ਜਿੱਦ ਹੀ ਕਰ ਲਈ ਹੋਵੇ ਤੇ ਮੈਂ ਆਪ ਟੌਫੀਆਂ ਨਹੀਂ ਲੈਣੀਆਂ, ਇਹ ਤੁਸੀਂ ਆਪਣੇ ਹੱਥ ਨਾਲ ਮੈਨੂੰ ਜਿੰਨੀਆਂ ਮਰਜ਼ੀ ਦੇ ਦਿਓ। ਪਰ ਦੁਕਾਨਦਾਰ ਫਿਰ ਉਸ ਨੂੰ ਕਹਿੰਦਾ ਕਿ ਨਹੀਂ ਯਾਰ, ਤੂੰ ਕੱਢ ਜਿੰਨੀਆਂ ਮਰਜ਼ੀ ਟੌਫੀਆਂ, ਤੇਰੇ ਤੋਂ ਕੱਢੀਆਂ ਜਾਂਦੀਆਂ ਤਾਂ ਕੱਢ ਲੈ। ਪਰ ਉਸ ਬੱਚੇ ਨੇ ਨਾ ਕੱਢੀਆਂ। ਆਖਿਰ ਦੁਕਾਨਦਾਰ ਨੇ ਚੰਗਾ ਰੁੱਗ ਭਰਿਆ ਤੇ ਉਸ ਬੱਚੇ ਨੂੰ ਜਿਹੜੀਆਂ ਟੌਫੀਆਂ ਸੀ ਉਹ ਦਿੱਤੀਆਂ। ਦੁਕਾਨਦਾਰ ਉਸ ਬੱਚੇ ਦੀ ਸ਼ਰਾਫਤ, ਇਮਾਨਦਾਰੀ ਦੇਖ ਕੇ ਖੁਸ਼ ਹੋਇਆ ਕਿ ਬੱਚਾ ਸ਼ਰੀਫ ਹੈ। ਜੇ ਕੋਈ ਹੋਰ ਚਲਾਕ ਬੱਚਾ ਹੁੰਦਾ ਤਾਂ ਉਸਨੇ ਆਪਣੇ ਆਪ ਜਿੰਨੀਆਂ ਮਰਜ਼ੀ ਟੌਫੀਆਂ ਕੱਢ ਲੈਣੀਆਂ ਸੀ, ਪਰ ਉਸ ਬੱਚੇ ਨੇ ਇਸ ਤਰ੍ਹਾਂ ਨਹੀਂ ਕੀਤਾ। ਉਸ ਨੂੰ ਉਸ ਦਾ ਸੁਭਾਅ ਵੀ ਚੰਗਾ ਲੱਗਿਆ ਤੇ ਉਸਨੇ ਰੁੱਗ ਭਰ ਕੇ ਉਸ ਨੂੰ ਟੌਫੀਆਂ ਦਾ ਦੇ ਦਿੱਤਾ। ਜਦੋਂ ਬੱਚੇ ਨੇ ਉਹ ਟੌਫੀਆਂ ਲਈਆਂ ਤਾਂ ਬੱਚਾ ਬੜਾ ਖੁਸ਼ ਹੋਇਆ ਤੇ ਉਸਦੇ ਦਾਦਾ ਜੀ ਕਹਿੰਦੇ, ਉਹਨੇ ਤਾਂ ਤੇਰੇ ਅੱਗੇ ਡੱਬਾ ਕੀਤਾ ਸੀ, ਤੂੰ ਚਾਹੁੰਦਾ ਤੇ ਭਾਵੇਂ ਡੱਬਾ ਲੈ ਲੈਂਦਾ, ਜਿੰਨੀਆਂ ਮਰਜ਼ੀ ਟੌਫੀਆਂ ਕੱਢ ਲੈਂਦਾ, ਪਰ ਤੂੰ ਲਈਆਂ ਕਿਉਂ ਨਹੀਂ? ਤਾਂ ਬੱਚੇ ਨੇ ਕਿਹਾ ਕਿ ਜੇ ਮੈਂ ਡੱਬਾ ਲੈ ਲੈਂਦਾ ਤਾਂ ਇਹ ਤਾਂ ਗੱਲ ਗਲਤ ਸੀ, ਕਿਉਂਕਿ ਤੁਸੀਂ ਮੈਨੂੰ ਕਈ ਵਾਰ ਸਿਖਾਇਆ ਹੈ ਕਿ ਕਿਸੇ ਤੋਂ ਐਵੇਂ ਚੀਜ਼ ਜੇ ਕੋਈ ਦਵੇ ਤੇ ਜ਼ਿਆਦਾ ਨਹੀਂ ਲਾਲਚ ਕਰਨਾ ਚਾਹੀਦਾ, ਪਰ ਜੇ ਮੈਂ ਆਪਣੇ ਹੱਥ ਨਾਲ ਕੱਢਦਾ ਤਾਂ ਮੇਰਾ ਹੱਥ ਛੋਟਾ ਸੀ ਤੇ ਮੇਰੇ ਕੋਲ ਮਸਾਂ ਚਾਰ ਪੰਜ ਟੌਫੀਆਂ ਹੀ ਨਿਕਲਣੀਆਂ ਸਨ।
ਪਰ ਹੁਣ ਇਹਨਾਂ ਨੇ ਮੈਨੂੰ ਦਿੱਤੀਆਂ, ਮੈਨੂੰ ਭਰੋਸਾ ਸੀ ਕਿ ਜੇ ਇਹਨਾਂ ਨੇ ਮੈਨੂੰ ਆਪ ਦਿੱਤੀਆਂ ਤਾਂ ਇਹ ਮੇਰੇ ਨਾਲੋਂ ਜ਼ਿਆਦਾ ਦੇਣਗੇ। ਤਾਂ ਬੱਚੇ ਦੀ ਇਹ ਗੱਲ ਜਿਹੜੀ ਸੀ ਮਹਾਂਪੁਰਖਾਂ ਨੂੰ ਬਹੁਤ ਚੰਗੀ ਲੱਗੀ ਤੇ ਸਿਆਣੀ ਲੱਗੀ ਤੇ ਸਾਡੇ ਲਈ ਸਿੱਖਿਆ ਦੇਣ ਵਾਲੀ ਸੀ। ਮਹਾਂਪੁਰਖ ਜੀ ਇੱਥੇ ਸਾਨੂੰ ਸਮਝਾਉਂਦੇ ਸਨ ਕਿ ਸਾਡੇ ਪਰਮਾਤਮਾ, ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੀ ਸਾਡੇ ਅੱਗੇ ਦਾਤਾਂ ਦਾ ਡੱਬਾ ਰੱਖਦੇ ਹਨ। ਸਾਡੇ ਵਿੱਚੋਂ ਕਈਆਂ ਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਪੈਂਦੀ ਕਿ ਦਾਤਾਂ ਲੈਣੀਆਂ ਕਿੰਜ ਨੇ, ਤੇ ਕਈ ਇਹ ਡੱਬਾ ਹੀ ਲੈ ਜਾਂਦੇ ਨੇ ਤੇ ਕਈ ਮੂੰਹੋਂ ਮੰਗ ਕੇ ਵੱਧ ਤੋਂ ਵੱਧ ਇੱਕ ਜਾਂ ਦੋ ਦਾਤਾਂ ਜਾਂ ਕਹਿ ਲਓ ਥੋੜ੍ਹੀਆਂ ਬਹੁਤੀਆਂ ਆਪਣੀਆਂ ਇੱਛਾਵਾਂ, ਮਨੋਕਾਮਨਾਵਾਂ ਪੂਰੀਆਂ ਕਰਵਾ ਲੈਂਦੇ ਹਨ। ਪਰ ਸਾਨੂੰ ਚਾਹੀਦਾ ਇਹ ਹੈ ਕਿ ਅਸੀਂ ਕੁਝ ਐਸਾ ਕਰੀਏ, ਇਹਨੇ ਨਾਮ ਦੀ ਕਮਾਈ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਦੇ ਸਿੱਖ ਬਣੀਏ, ਇਹਨਾਂ ਵਿਕਾਰਾਂ ਤੋਂ ਬਚੀਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡ ਕੇ ਇਸ ਚੁਗਲੀ ਨਿੰਦਿਆ ਤੋਂ ਬਚ ਕੇ ਇਹਨੂੰ ਕਰਨੀ ਬੰਦ ਕਰੀਏ ਤੇ ਜਿੰਨੀ ਵੀ ਹੁੰਦੀ ਹੈ ਨਾਮ ਦੀ ਕਮਾਈ ਕਰੀਏ ਤੇ ਸਾਰੀਆਂ ਆਪਣੀਆਂ ਪਰੇਸ਼ਾਨੀਆਂ, ਆਪਣੀਆਂ ਜਿਹੜੀਆਂ ਵੀ ਟੈਨਸ਼ਨਾਂ ਨੇ ਉਹ ਆਪਣੇ ਗੁਰੂ ਦੇ ਅੱਗੇ ਧਰ ਦਈਏ ਕਿ ਅਸੀਂ ਤੇਰੇ ਹਾਂ ਤੇ ਇਹ ਟੈਨਸ਼ਨ ਪਰੇਸ਼ਾਨੀਆਂ ਜਿਹੜੀਆਂ ਇਹ ਵੀ ਤੇਰੀਆਂ ਹੋਈਆਂ। ਕਿਉਂਕਿ ਜੇ ਆਪਾਂ ਉਹਦੇ 'ਤੇ ਭਰੋਸਾ ਕੀਤਾ ਹੈ ਫਿਰ ਆਪਣੇ ਜਿਹੜੇ ਦੁੱਖ ਤਕਲੀਫ ਹੈ ਉਹ ਵੀ ਸਾਡੇ ਪਰਮ ਪਿਤਾ ਪਰਮਾਤਮਾ ਆਪੇ ਹੀ ਸਹੀ ਕਰ ਦੇਣਗੇ, ਕਿਉਂਕਿ ਉਹ ਵੀ ਆਪਣੇ ਬੱਚਿਆਂ ਨੂੰ ਕਿਸੇ ਮੁਸ਼ਕਲ ਪਰੇਸ਼ਾਨੀ ਦੇ ਵਿੱਚ ਪਿਆ ਵੇਖ ਕੇ ਨਹੀਂ ਜਰਦੇ, ਉਹ ਫਿਰ ਉਸ ਨੂੰ ਦੂਰ ਕਰ ਦਿੰਦੇ ਨੇ। ਕਿਉਂਕਿ ਜਦੋਂ ਅਸੀਂ ਭਰੋਸਾ ਹੀ ਕਰ ਲਿਆ, ਸਾਡਾ ਵਿਸ਼ਵਾਸ ਹੀ ਪੱਕਾ ਹੋ ਗਿਆ ਕਿ ਸਾਡੇ ਸਤਿਗੁਰੂ ਜੀ ਨੇ ਜਦੋਂ ਸਾਨੂੰ ਦਾਤਾਂ ਦਿੱਤੀਆਂ, ਬਖਸ਼ਿਸ਼ਾਂ ਦਿੱਤੀਆਂ ਤਾਂ ਗੱਫੇ ਮਿਲੇ, ਕਿਉਂਕਿ ਅਸੀਂ ਲਾਲਚ ਕਰਨਾ ਬੰਦ ਕਰ ਦਿੱਤਾ, ਵਾਰ-ਵਾਰ ਮੰਗਣਾ ਛੱਡ ਦਿੱਤਾ ਤੇ ਉਹਨੇ ਭਰੋਸਾ ਕਰ ਲਿਆ। ਬਸ ਉਹਦਾ ਨਾਮ ਸਿਮਰ ਕਰਕੇ, ਤਾਂ ਬਸ ਉਹਦੇ ਨਾਮ ਸਿਮਰ ਕਰਕੇ ਹਰ ਵੇਲੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ, ਜਿੰਨੀ ਵੀ ਹੋਈ ਨਾਮ ਦੀ ਵੱਧ ਤੋਂ ਵੱਧ ਕਮਾਈ ਕੀਤੀ, ਫਿਰ ਕਿਸੇ ਚੀਜ਼ ਦੀ ਸਾਨੂੰ ਘਾਟ ਜਿਹੜੀ ਉਹ ਨਹੀਂ ਰਹਿਣੀ। ਇਸ ਲਈ ਜੇ ਗੁਰੂ 'ਤੇ ਭਰੋਸਾ ਪੱਕਾ ਹੈ, ਵਿਸ਼ਵਾਸ ਹੈ, ਤਾਂ ਬਸ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਜਦੋਂ ਮੰਜੇ ਤੋਂ ਪੈਰ ਹੇਠਾਂ ਲਾਉਣਾ ਹੈ, ਉੱਠਦੇ ਸਾਰ ਹੀ ਜੋ ਵੀ ਤੁਸੀਂ, ਜੇ ਤਾਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ ਤੇ ਉਹ ਵੀ ਬਹੁਤ ਵਧੀਆ ਗੱਲ ਹੈ। ਜੇ ਤੁਸੀਂ ਤੁਹਾਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕਮਾਈ ਵਾਲੇ ਸੰਤ ਹਨ, ਤੇ ਜੇਕਰ ਤੁਸੀਂ ਉਹਨਾਂ ਦਾ ਨਾਮ ਵੀ ਲੈ ਲੈਂਦੇ ਹੋ ਸ਼ਰਧਾ ਭਾਵਨਾ ਦੇ ਨਾਲ, ਉਨੀ ਹੀ ਵਾਰ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਇਸ ਨਾਮ ਦਾ ਉਚਾਰਨ ਕਰਨਾ ਹੈ।
ਤੇ ਪੂਰੀ ਸ਼ਰਧਾ ਦੇ ਨਾਲ ਕਰਨਾ ਹੈ, ਕਿਉਂਕਿ ਕਮਾਈ ਵਾਲੇ ਸੰਤਾਂ ਦੇ ਨਾਮ ਦੇ ਵਿੱਚ ਇੰਨੀ ਬਰਕਤ ਹੁੰਦੀ ਹੈ ਕਿ ਉਹ ਸਾਡੇ ਅੰਗ ਸੰਗ ਸਹਾਈ ਹੋ ਜਾਂਦੇ ਹਨ। ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਪੰਜ ਬਾਣੀਆਂ ਦਾ ਜਿਹੜਾ ਜਾਪ ਹੈ ਉਹ ਸਵੇਰੇ ਉੱਠ ਕੇ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਮੂਲ ਮੰਤਰ ਦਾ ਜਾਪ ਕਰੋ, ਫਿਰ ਵਾਹਿਗੁਰੂ ਨਾਮ ਦਾ ਸਿਮਰਨ ਜਿੰਨਾ ਵੀ ਕੀਤਾ ਜਾਵੇ ਵੱਧ ਤੋਂ ਵੱਧ ਕਰੋ। ਚਾਹ ਪਾਣੀ ਬਣਾਉਣ ਲੱਗੇ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰੋ, ਵੱਧ ਤੋਂ ਵੱਧ ਕਰੋ। ਪ੍ਰਸ਼ਾਦਾ ਪਾਣੀ ਬਣਾਉਣ ਲੱਗਿਆਂ ਵੀ ਜੇ ਮੇਰੀਆਂ ਭੈਣਾਂ ਵਾਹਿਗੁਰੂ ਦਾ ਨਾਮ ਸਿਮਰਨ ਕਰਨ ਜਾਂ ਮੂਲ ਮੰਤਰ ਜੀ ਦਾ ਜਾਪ ਕਰਨ, ਤਾਂ ਫਿਰ ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੀ ਰਸੋਈ ਦੇ ਵਿੱਚ ਵੀ ਬਰਕਤ ਪੈ ਜਾਣਗੀਆਂ। ਤੇ ਬਾਬਾ ਦੀਪ ਸਿੰਘ ਜੀ ਬੜੇ ਹੀ ਵੱਡੀ ਕਮਾਈ ਵਾਲੇ ਸੰਤ ਸਨ। ਅੱਜ ਜੋ ਵੀ ਉਹਨਾਂ ਦੇ ਦਰ ਤੇ ਚੁਪਹਿਰਾ ਸਾਹਿਬ ਕੱਟ ਕੇ ਆਉਂਦਾ ਹੈ ਪੂਰੀ ਸ਼ਰਧਾ ਭਾਵਨਾ ਦੇ ਨਾਲ, ਮਨ ਅੰਦਰ ਭਾਵਨਾ ਲੈ ਕੇ, ਤਾਂ ਬਾਬਾ ਜੀ ਉਹਦੇ ਘਰ ਖੁਸ਼ੀਆਂ ਦੀਆਂ, ਪੈਸਿਆਂ ਦੀਆਂ ਛੱਡੋ, ਜਿਹੜੀ ਵੀ ਚੀਜ਼ ਹੈ ਉਹਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ। ਹਰ ਚੀਜ਼ ਉਹਦੇ ਘਰ ਲਹਿਰਾਂ ਬਹਿਰਾਂ ਕਰ ਦਿੰਦੇ ਹਨ। ਇੰਨੀ ਕਮਾਈ ਹੈ ਤੇ ਬਹੁਤ ਲੋਕ ਵਿਸ਼ਵਾਸ ਦੇ ਨਾਲ ਉਹਨਾਂ ਦੇ ਸਥਾਨ ਤੇ ਜਾਂਦੇ ਹਨ ਤੇ ਐਤਵਾਰ ਦੇ ਐਤਵਾਰ ਚੁਪਹਿਰਾ ਸਾਹਿਬ ਕੱਟ ਕੇ ਆਉਂਦੇ ਹਨ ਤੇ ਉਹ ਤੇ ਬਹੁਤ ਹੀ ਉੱਥੇ ਲਾਹਾ ਲੈ ਰਹੇ ਹਨ, ਕਿਉਂਕਿ ਗੁਰੂ ਦੇ ਨਾਲ ਬਹੁਤ ਹੀ ਸੰਗਤਾਂ ਜੁੜ ਰਹੀਆਂ ਨੇ। ਜਦੋਂ ਕਮਾਈ ਵਾਲੇ ਸੰਤ ਤੇ ਗੁਰੂ ਦੇ ਨਾਲ ਸੰਗਤ ਜੁੜਦੀ ਹੈ ਤੇ ਫਿਰ ਉਦੋਂ ਪਰਮਾਤਮਾ ਉਹਨਾਂ ਦੇ ਘਰ ਉਹਨਾਂ ਦੀ ਹਰ ਖੁਸ਼ੀ, ਉਹਨਾਂ ਦੇ ਘਰ ਉਹਨਾਂ ਦੀ ਝੋਲੀ ਹਰ ਖੁਸ਼ੀ ਪਾ ਦਿੰਦੇ ਨੇ। ਇਸ ਲਈ ਜੇ ਤੁਸੀਂ ਵੀ ਸਵੇਰੇ ਉੱਠਦੇ ਹੋ, ਉੱਠਦਿਆਂ ਸਾਰ ਸਭ ਤੋਂ ਪਹਿਲਾਂ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਦਾ ਸਿਮਰਨ ਜਿੰਨਾ ਵੀ ਤੁਹਾਡੇ ਤੋਂ ਕੀਤਾ ਜਾਂਦਾ ਹੈ, ਜਿੰਨਾ ਵੀ ਵੱਧ ਤੋਂ ਵੱਧ ਇਹ ਪਵਿੱਤਰ ਨਾਮ ਉਚਾਰਿਆ ਜਾਂਦਾ ਹੈ, ਓਨਾ ਹੀ ਉਚਾਰਨ ਕਰੋ ਤੇ ਨਾਲ ਹੀ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰੋ। ਜਪਜੀ ਸਾਹਿਬ ਜੀ ਦੀ ਬਾਣੀ ਜਿੰਨੇ ਵੀ ਪੜ੍ਹੀ ਜਾਂਦੀ ਹੈ ਪੜ੍ਹੋ, ਤਾਂ ਫਿਰ ਤੁਹਾਡੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਤੇ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।